ਉਹ ਬਚ ਗਿਆ। ਉਹ ਲੈਟ ਤੇ ਵਜਿਆ ਕਰਕੇ ਡਿੱਪੇ ਆ, ਇਹ ਡਿੱਪੇ ਆ ਥੱਲੇ ਮੋਟਰਸਾਈਕਲ। ਇਹਦੇ ਇਹਦੇ ਕੋਲ ਝੋਲਾ ਹੀ ਝੋਲਾ ਖੋਹਦਾ, ਮੁੜ ਕੇ ਤੇ ਸੱਟਾਂ ਲੱਗ ਗਈਆਂ।
ਨੈਲਸੋਂ ਤੇ ਅਸੀਂ ਭਿੱਖੀਵਿੰਡ ਤੋਂ ਪੈਸੇ ਲੈ ਕੇ ਆਉਣ ਡਏ ਹਾਂ ਤੇ ਸਾਂਦੇ ਤੋਂ ਥੋੜ੍ਹੇ ਕੁ ਪਿਛਾਂਹ ਪੈ ਗਏ ਬੰਦੇ ਦੇ ਖੋਹ ਲਏ ਆ ਤੇ ਭਿੱਖੀਵਿੰਡ ਰੋਡ ਪੱਟੀ।
ਤੇ ਕੀ ਤੁਹਾਡੇ ਕੀ ਆ ਸੱਟਾਂ ਕਾਹਦੀਆਂ ਲੱਗੀਆਂ ਜੀ?
ਦਾਤਰ ਮਾਰਿਆ ਜੀ।
ਤੇ ਤੁਸੀਂ ਕਿੰਨੇ ਜਾਣੇ ਸੀ ਜੀ?
ਅਸੀਂ ਦੋ ਜਣੇ।
ਤੇ ਬੈਂਕ ਕਿਹੜੀ ਦੇ ਵਿੱਚ ਸੀ ਜੀ?
ਸਟੇਟ ਬੈਂਕ ਦੇ ਵਿੱਚ।
ਮੈਂ ਦੋਵੇਂ, ਮੈਂ ਤੇ ਡੈਡੀ ਮੇਰਾ, ਭਿੱਖੀ ਵਿੰਡੋ ਬੈਂਕ 'ਚੋਂ ਪੈਸੇ ਲਿਆਏ ਕੋਈ ਬਾਰਾਂ ਕੁ ਵਜੇ ਦੇ ਲਾਗੇ, ਸਟੇਟ ਬੈਂਕ 'ਚੋਂ ਸਾਢੇ ਪੰਜ ਲੱਖ ਰੁਪਈਆ। ਤੇ ਭਿੱਖੀ ਵਿੰਡੋ ਆਏ ਆ ਤੇ ਜਦੋਂ ਆ ਸਾਂਧਰੇ ਵਾਲੀ ਚੱਕੀ ਲਾਗੇ ਆਏ ਤੇ ਪਿੱਛੋਂ ਮੋਟਰਸਾਈਕਲ ਆਇਆ ਏ ਤੇ ਉਹਨਾਂ ਬਰੋਬਰ ਤੇ ਲਿਆ ਕੇ ਤੇ ਕੋ- ਕੁਛ ਆਖਿਆ ਨਹੀਂ, ਆਉਂਦਿਆਂ ਦਾਤਰ ਮਾਰਨੇ ਸ਼ੁਰੂ ਕਰ ਦਿੱਤੇ ਆ। ਜਦੋਂ ਦਾਤਰ ਮਾਰਿਆ ਤੇ ਅੱਗ- ਮੋਟਰਸਾਈਕਲ ਤੇ ਵੱਜਾ ਅੱਗੇ ਮੂੰਹ ਜਿਹਦੇ ਵੱਜਾ ਤੇ ਮੂੰਹ ਟੁੱਟ ਗਿਆ ਤੇ ਦੂਜਾ ਮਾਰਿਆ ਤੇ ਮੋਟਰਸਾਈਕਲ ਡਿੱਗ ਪਿਆ। ਫਿਰ ਡਿੱਗ ਪਿਆ ਜਦੋਂ ਮੋਟਰਸਾਈਕਲ ਤੇ ਮੇਰੇ ਵੱਲ ਤੇ ਨਹੀਂ ਤੇ ਡੈਡੀ ਮੇਰਾ ਮਗਰ ਹੀ ਤੇ ਉਹਦੇ ਦਾਤਰ ਮਾਰਨੇ ਸ਼ੁਰੂ ਕਰਤੇ ਆ ਤੇ ਝੋਲਾ ਖੋਹ ਕੇ ਫਿਰ ਇੱਕ ਨੇ ਝੋਲਾ ਖੋਹ ਲਿਆ ਤਾਂ ਵੀ ਦਾਤਰ ਮਾਰੀ ਗਿਆ ਦੂਜਾ। ਤੇ ਫਿਰ ਜਦੋਂ ਓਨੇ ਚਿਰ ਨੂੰ ਫਿਰ ਮੈਂ ਥੱਲੇ ਉੱਠ ਕੇ ਰੌਲਾ ਪਾਇਆ, ਦੋ ਕੁ ਰੋੜੇ ਮਾਰੇ ਆ, ਰੌਲਾ ਪਾਇਆ ਵੀ ਬੰਦੇ ਪੈ ਗਏ, ਬੰਦੇ ਪੈ ਗਏ। ਫਿਰ ਉੱਧਰੋਂ ਕੁਛ ਇੱਧਰੋਂ ਮੋਟਰਸਾਈਕਲ ਆਉਣ ਡਿਆ ਸੀ, ਕੁਛ ਉੱਧਰੋਂ ਆਏ ਤੇ ਮੁੜ ਕੇ ਉਹ ਫਿਰ ਭੱਜ ਕੇ ਲੈ ਗਏ।
ਤੇ ਪੁਲਿਸ ਨੂੰ ਕਿੰਨਾ ਇਹ ਇਹ ਕਿੰਨੇ ਚਿਰ ਦਾ ਟਾਈਮ ਹੈ ਜਦੋਂ ਦੀ ਇਹ ਲੁੱਟ ਖੋਹ ਹੋਈ ਹੈ ਤੇ ਪੁਲਿਸ ਕਿੰਨੇ ਚਿਰ ਬਾਅਦ ਆਈ ਹੈ?
ਇਹ ਬਾਰਾਂ ਕੁ ਵਜੇ ਦਾ ਟਾਈਮ ਹੋਊਗਾ, ਬਾਰਾਂ ਵਜੇ ਦੇ ਲਾਗੇ ਬੰਨੇ ਹੋਊਗਾ।
ਤੇ ਪੁਲਿਸ ਕਿੰਨੇ ਵਜੇ ਆਈ ਹੈ?
ਪੁਲਿਸ ਨੂੰ ਉਦੋਂ ਫੋਨ ਕੀਤਾ ਸੀ, ਉਦੋਂ ਤੇ ਆਈ ਨਹੀਂ, ਬਾਅਦ 'ਚ ਕਹਿੰਦੇ ਫਿਰ ਉੱਥੇ ਜਾ ਕੇ ਦਰਖਾਸਤ ਦਿੱਤੀ ਹੈ ਤੇ ਹੁਣ ਮੌਕਾ ਵੇਖਣ ਆਏ ਆ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਆਨੇ ਸਾਡੇ ਪੈਸੇ ਵਾਪਸ ਕੀਤੇ ਜਾਣ, ਲੱਭੇ ਜਾਣ।
ਅੱਛਾ, ਇਹ ਵੀ ਨਹੀਂ ਪਤਾ ਵੀ ਮੋਨੇ ਆ ਕਿ ਮੁਰਦਾਰ ਵਾ।
ਕਿਉਂਕਿ ਉਹਨਾਂ ਮੰਨ ਲਓ ਉੱਤੇ
ਉਹਨਾਂ ਦਾ ਸਾਰੇ ਅੱਖਾਂ ਹੀ ਲੱਗੀਆਂ ਸਾਡੀਆਂ ਸਾਰੇ। ਬੰਦੇ ਕਿੱਧਰ ਭਾਈ?
ਗੜਾਸਾ ਜਿਹਾ ਲਪੇਟਿਆ ਉੱਤੋਂ, ਅੰਕਲ ਆਂਦਾ ਜੋੜੇ ਵਾਲਾ।
ਅੱਖਾਂ ਦਾ ਲੱਗਾ। ਕੱਪੜੇ ਕੁਪੜੇ ਦਾ ਨਹੀਂ ਪਤਾ ਲੱਗਦਾ ਕੱਪੜੇ ਕਿੱਥੇ।
ਪੈਂਟਾਂ ਸ਼ਰਟਾਂ ਦੇ ਕੁੱਤੇ ਪਜਾਮੇ।
ਸਾਢੇ ਪੰਜ ਲੱਖ ਰੁਪਏ ਜਿਹੜਾ ਖੋਹ ਕੇ ਲੈ ਗਏ ਆ, ਕੀ ਹੈ ਸਰ ਸਾਰਾ?
ਇਹ ਬਲਵਿੰਦਰ ਸਿੰਘ ਮੁੰਡਾ ਜੀ ਇੱਥੋਂ ਬੂਟਚੰਦ ਤੋਂ, ਇਹ ਆਪਣੇ ਪਿਤਾ ਦੇ ਨਾਲ ਪੈਸੇ ਬੈਂਕ ਤੋਂ ਲੈ ਕੇ ਆ ਰਿਹਾ। ਇਹਨਾਂ ਨੇ ਦੱਸਿਆ ਵੀ ਜਦੋਂ ਅਸੀਂ ਉੱਥੋਂ ਪੈਸੇ ਲੈ ਕੇ ਆਏ ਆ ਤੇ ਰਸਤੇ 'ਚ ਇੱਥੇ ਇਹਨਾਂ ਤੋਂ ਪਿੱਛੋਂ ਮੁੰਡਿਆਂ ਨੇ ਤਿੰਨਾਂ ਜਣਿਆਂ ਨੇ ਆਣ ਕੇ ਖੋਹੇ। ਹੁਣ ਆਪਾਂ ਸੀਸੀਟੀਵੀ ਦੇਖਦੇ ਹਾਂ, ਪਿੱਛੇ ਕਢਾਉਂਦੇ ਹਾਂ, ਕਾਰਵਾਈ ਕਰਾਂਗੇ।
ਸਰ, ਕੋਈ ਮੋਟਰਸਾਈਕਲ ਦਾ ਪਤਾ ਲੱਗ ਸਕਿਆ ਕਿ ਹਾਂ ਵੀ ਕਿਹੜਾ ਸੀ?
ਨਹੀਂ, ਅਜੇ ਤੱਕ ਤਾਂ ਨਹੀਂ। ਇਹ ਮੁੰਡੇ ਤੋਂ ਪਤਾ ਲੱਗਾ ਵੀ ਕੋਈ ਪਿੱਛੋਂ ਆਏ ਮੁੰਡੇ ਇੱਕਦਮ ਤੇ ਹੱਥ ਲੱਗੇ, ਇਹਨਾਂ ਤੋਂ ਪਤਾ ਨਹੀਂ ਲੱਗਾ। ਹੁਣ ਕੱਢਦੇ ਹਾਂ ਸੀਸੀਟੀਵੀ, ਦੇਖਦੇ ਹਾਂ ਜਾ ਕੇ, ਫਿਰ ਕਢਾਉਂਦੇ ਹਾਂ, ਦੇਖਦੇ।